ਹਾਂਜੀ, ਦੋਰਾਹਾ ਅੱਜ ਖੜ੍ਹੇ ਹਾਂ ਦੋਰਾਹਾ ਦੇ ਸਿੱਧੂ ਹਸਪਤਾਲ ਰੋਡ ਦੇ ਉੱਪਰ, ਜਿੱਥੇ ਕਿ ਕੁਝ ਮਹੀਨੇ ਪਹਿਲਾਂ ਜੋ ਸੀਵਰੇਜ ਟਰੀਟਮੈਂਟ ਪਲਾਂਟ ਹੈ ਉਸ ਤੋਂ ਲੈ ਕੇ ਜੋ ਡਰੇਨ ਦੇ ਵਿੱਚ ਇੱਕ ਪਾਈਪ ਪਾਈ ਗਈ ਸੀ, ਉਹ ਪਾਈਪ ਪਾਉਣ ਦੇ ਲਈ ਜੋ ਇਹ ਸੜਕ ਹੈ ਪੁੱਟ ਦਿੱਤੀ ਗਈ ਸੀ। ਤਕਰੀਬਨ 3-4 ਮਹੀਨੇ ਹੋਣ ਵਾਲੇ ਨੇ, ਪਰੰਤੂ ਇਹ ਰੋਡ ਉਸੇ ਤਰ੍ਹਾਂ ਪੁੱਟਿਆ ਹੋਇਆ, ਇਸ ਦੀ ਹਾਲਤ ਖਸਤਾ ਬਦ ਤੋਂ ਬਦਤਰ ਹੋ ਚੁੱਕੀ ਹੈ। ਬਾਰ-ਬਾਰ ਇਸ ਉੱਪਰ ਬੇਨਤੀ ਕੀਤੀ ਗਈ ਹੈ, ਖਬਰਾਂ ਲੱਗ ਚੁੱਕੀਆਂ ਨੇ, ਪਰੰਤੂ ਜੋ ਨਗਰ ਕੌਂਸਲ ਹੈ ਜਾਂ ਕੋਈ ਹੋਰ ਕੰਪੀਟੈਂਟ ਅਧਿਕਾਰੀ ਹੈ ਇਸ ਮੁੱਦੇ ਦੇ ਉੱਪਰ ਬੋਲਣਾ ਨਹੀਂ ਚਾਹੁੰਦਾ। ਹਾਲਾਂਕਿ ਜਿੱਥੇ ਸਿਆਸਤ ਕਰਨੀ ਹੁੰਦੀ ਹੈ ਜਿਸ ਤਰ੍ਹਾਂ ਦੀ ਆ, ਉੱਥੇ ਲੋਕ ਇਹ ਪ੍ਰੈਸ ਕਾਨਫਰੰਸ ਕਰਦੇ ਨੇ, ਪਰੰਤੂ ਜਿੱਥੇ ਲੋਕਾਂ ਦੇ ਸਹੂਲਤ ਦੀ ਗੱਲ ਹੁੰਦੀ ਹੈ, ਲੋਕਾਂ ਦੀ ਸਮੱਸਿਆ ਦੀ ਗੱਲ ਹੁੰਦੀ ਹੈ, ਉੱਥੇ ਇਹ ਲੋਕ ਆਪਣਾ ਮੂੰਹ ਨਹੀਂ ਖੋਲ੍ਹਦੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਹਰਮਿੰਦਰ ਸਿੰਘ ਸੇਠ। ਹਾਂਜੀ ਸੇਠ ਸਾਹਿਬ, ਕੀ ਕਹੋਗੇ ਇਸ ਬਾਰੇ?
ਅੱਜ ਅਸੀਂ ਜੀਟੀ ਰੋਡ ਦੇ ਦੁਕਾਨਦਾਰ ਤਕਰੀਬਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਾਂ। ਇਹ ਪੈਪ ਪਾਈ ਆ ਪਾਣੀ ਵਾਲੀ, ਹੁਣ ਇਹ ਨਹੀਂ ਪਤਾ ਪਾਣੀ ਪਾਉਣਾ ਕਿਹੜਾ ਇਹ 'ਚ, ਸਾਫ਼ ਕਰਕੇ ਪਾਉਣਾ ਕਿ ਗੰਦਾ ਪਾਣੀ ਪਾਉਣਾ। ਪਾਈਪਾਂ ਤਾਂ ਪਹਿਲਾਂ ਹੀ ਚਾਰ ਪੰਜ ਪਈਆਂ ਹੋਈਆਂ ਨੇ, ਪੱਟ ਕੇ ਦੇਖ ਲਓ ਥੱਲਿਓਂ। ਇਹ ਪਾਈਪਾਂ ਕਿਉਂ ਪਾਉਂਦੇ ਨੇ, ਇਹ ਕਾਹਦੇ ਲਈ ਪਾਉਂਦੇ ਨੇ? ਜਿਹੜੀਆਂ ਪਹਿਲਾਂ ਹੀ ਪਾਈਪਾਂ ਸਾਫ਼ ਕਰ ਦੇਣ। ਇਸ ਵਿੱਚੋਂ ਕੋਈ ਕਾਲਾ ਮਾਲਾ ਨਜ਼ਰ ਆਉਂਦਾ। ਜੇ ਅਸੀਂ ਕਹਿੰਦੇ ਵੀ ਆਹ ਕੰਮ ਕਰ ਦੋ, ਸਾਡੇ ਕੋਲ ਪੈਸੇ ਨਹੀਂ ਹੈਗੇ। ਆਹ ਇੱਕ ਨਵੀਂ ਪਾਈਪ ਪਾ ਤੀ, ਇਹ ਪਤਾ ਨਹੀਂ ਕਾਹਦੀ ਪਾਈ ਆ। ਇੱਕ ਪਹਿਲਾਂ ਲਾਲ ਜਿਹੀ ਪਾਈਪ ਪਾਈ ਸੀ ਥੋੜ੍ਹੇ ਚਿਰ ਪਹਿਲਾਂ। ਕਦੇ ਪਾਣੀ ਹੜੈਜੇ ਨੂੰ ਭੇਜਣ ਲੱਗ ਜਾਂਦੇ ਨੇ, ਕਦੇ ਹੜੈਜੇ ਵਾਲਾ ਪਾਣੀ ਡਰੇਨ 'ਚ ਪਾ ਦਿੰਦੇ ਨੇ। ਇਹਨੂੰ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਪਾਣੀ ਤੱਤਾ ਇਹ, ਇਹਨੂੰ ਠੰਡਾ ਕਰਕੇ ਪਾਉਂਦੇ ਨੇ? ਕਿੱਡੀ ਸ਼ਰਮ ਦੀ ਗੱਲ ਹੈ। ਉਰੇ ਦਾਅਵੇ ਕੀਤੇ ਜਾਂਦੇ ਹਨ, ਆਹ ਹੋ ਗਿਆ, ਆਹ ਕਰ ਦਾਂਗੇ। ਇਹ ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਹੈ, ਇਹ ਇਸ਼ਤਿਹਾਰਾਂ 'ਚ ਹੀ ਸਰਕਾਰ ਆ। ਜੇ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਕੁਛ ਵੀ ਨਹੀਂ ਹੈਗੀ। ਭ੍ਰਿਸ਼ਟਾਚਾਰ ਆਪਣੀਆਂ ਹੱਦਾਂ ਪਾਰ ਕਰ ਚੁੱਕਿਆ, ਜਿਹਦਾ ਨਤੀਜਾ ਅੱਜ ਹਰ ਕੋਈ ਭੁਗਤ ਰਿਹਾ। ਵਿਕਾਸ ਦੇ ਨਾਂ 'ਤੇ ਪੱਟ ਪੱਟੀਆ ਜਦੀ ਕਰ ਦਿੰਦੇ ਨੇ, ਜਦੋਂ ਉਹਨੂੰ ਬਣਾਉਣ ਦੀ ਗੱਲ ਆਉਂਦੀ ਆ ਫਿਰ ਉਹ 'ਚ ਹੋਰ ਦੇਖਦੇ ਨੇ ਵੀ ਇਹਦਾ ਹਿਸਾਬ ਕਿਤਾਬ ਹੋਰ ਹਿਸਾਬ ਨਾਲ ਕਰਾਂਗੇ ਅਸੀਂ। ਅਸੀਂ ਦੁਕਾਨਦਾਰ ਮੰਗ ਕਰਦੇ ਹਾਂ, ਅਸੀਂ ਪਰੇਸ਼ਾਨ ਆ ਉਰੇ, ਕਾਰੋਬਾਰ ਸਾਡੇ ਠੱਪ ਹੋਏ ਪਏ ਨੇ। ਕੀ ਇਹ ਲੋਕ ਰੋਜ਼ ਲੰਘਦੇ ਨਹੀਂ ਹੈ, ਇਹਨਾਂ ਨੂੰ ਪਤਾ ਨਹੀਂ ਹੈ?
ਸੇਠ ਸਾਹਿਬ, ਜਿਸ ਤਰ੍ਹਾਂ ਕਿ ਅੱਜ ਕਮਿਊਨਿਟੀ ਜੋ ਸੈਂਟਰ ਹੈ ਇੱਥੇ ਇੱਕ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਹਲਕਾ ਵਿਧਾਇਕ ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਉਹਨਾਂ ਨੇ, ਕਿਉਂਕਿ ਜੋ ਕਮਿਊਨਿਟੀ ਸੈਂਟਰ ਹੈ ਇਹ ਬਹੁਤ ਸੁਰਖੀਆਂ 'ਚ ਰਿਹਾ। ਇੱਥੋਂ ਬਹੁਤ ਲੋਕਾਂ ਨੇ ਸਿਆਸਤ ਵਿੱਚ ਆ ਕੇ ਸਿਆਸਤ ਚਮਕਾਈ ਹੈ ਤੇ ਸੱਤਾ ਪ੍ਰਾਪਤੀ ਵੀ ਉਹਨਾਂ ਨੇ ਕੀਤੀ ਹੈ। ਪਰੰਤੂ ਜਦੋਂ ਇਹ ਲੋਕ ਨੇ ਜਿਹੜਾ ਇਹ ਰੋਡ ਹੈ, ਇਹ ਰੋਡ ਤੇ ਦੁਕਾਨਦਾਰਾਂ ਨੂੰ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਆਮ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਇਹ ਰੋਡ ਇਹਨਾਂ ਨੂੰ ਦਿਖਾਈ ਨਹੀਂ ਦਿੰਦਾ?
ਇਹਨਾਂ ਨੂੰ ਸਭ ਕੁਝ ਪਤਾ, ਇਹਨਾਂ ਨੂੰ ਹੋਰ ਸਭ ਕੁਝ ਪਤਾ ਗੱਲਾਂ ਦਾ ਉਰੇ ਸ਼ਹਿਰ ਦੀਆਂ। ਪ੍ਰੈਸ ਕਾਨਫਰੰਸਾਂ ਇੱਕ ਕਾਗਜ਼ਾਂ ਵਿੱਚ ਹੀ ਚੱਲਦੀਆਂ ਨੇ ਇਹਨਾਂ ਦੀਆਂ। ਹਕੀਕਤ ਜੋ ਪਹਿਲਾਂ ਕਿਹਾ ਕੋਈ ਹੋਰ ਹੁੰਦੀ ਆ।
ਜੋ ਵੀ ਸਰਕਾਰ ਆਉਂਦੀ ਆ, ਜਿਹੜੀ ਵੀ ਆਉਂਦੀ ਆ, ਉਹ ਪਿਛਲੀ ਸਰਕਾਰ ਨੂੰ ਅੱਗੇ ਨੂੰ ਵੱਧ ਤੰਗ ਕਰਦੀ ਆ। ਫਿਰ ਲੋਕ ਕੀ ਕਰਦੇ ਨੇ, ਉਹ ਮੌਜੂਦਾ ਸਰਕਾਰ ਨੂੰ ਯਾਦ ਕਰਦੇ ਨੇ ਜਿਹੜੀ ਤੰਗ ਕਰਦੀ ਆ, ਪਿਛਲੇ ਨੂੰ ਭੁੱਲ ਜਾਂਦੇ ਆ। ਫਿਰ ਪਿਛਲੇ ਨੂੰ ਫਿਰ ਵੋਟਾਂ ਪਾ ਦਿੰਦੇ ਨੇ, ਉਹ ਫਿਰ ਆ ਕੇ ਉਹ ਤੰਗ ਕਰਦਾ, ਫਿਰ ਪਿਛਲੇ ਨੂੰ ਯਾਦ ਕਰੀ ਜਾਂਦੇ ਨੇ। ਆਹੀ ਸਾਡੇ ਸ਼ਹਿਰ ਦੀ, ਸਮਾਜ ਦੀ, ਦੇਸ਼ ਦੀ ਸਮੱਸਿਆ। ਇਹਨਾਂ ਕੋਲੇ ਸਿਰਫ ਗੱਲਾਂ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ।
ਸੇਠ ਸਾਹਿਬ, ਜੋ ਕਮਿਊਨਿਟੀ ਸੈਂਟਰ ਆ, ਇਸ ਤੇ ਕਈ ਪ੍ਰੈਸ ਕਾਨਫਰੰਸਾਂ ਹੋ ਚੁੱਕੀਆਂ ਨੇ, ਪਰੰਤੂ ਅਜੇ ਤੱਕ ਕਿਸੇ ਵੀ ਵਿਅਕਤੀ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੋਇਆ, ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ ਪਈ। ਫਿਰ ਇਹਨਾਂ ਪ੍ਰੈਸ ਕਾਨਫਰੰਸਾਂ ਦਾ ਕੀ ਮਹੱਤਵ ਰਹਿ ਜਾਂਦਾ?
ਮਹੱਤਵ ਇਹ ਆ ਕਿ ਮਿਲੀ ਭੁਗਤ ਆ, ਸੈਟਲਮੈਂਟ ਆ। ਜਿਹਦੇ ਨਾਲ ਸੈਟਲਮੈਂਟ ਹੋ ਜਾਂਦੀ ਆ, ਉਹਦੇ ਮੁਕੱਦਮੇ ਮੁਕੱਦਮੇ ਸਾਰੇ ਪਰੇ ਚਲੇ ਜਾਂਦੇ ਨੇ। ਜਿਹਦੇ ਕੋਲ ਨਹੀਂ ਹੈਗਾ, ਉਹਦੇ ਦਾ ਫਿਰ ਚੱਲਦੇ ਇਹ ਚੱਕਰ। ਇਹ ਰਾਜਨੀਤਿਕ ਗੇਮ ਆ ਸਾਰੀ। ਰਾਜਨੀਤਿਕ ਤੌਰ 'ਤੇ ਆਪਣੇ ਨਾਲ ਮਿਲਾਉਣ ਲਈ ਅਜਿਹੇ ਡਰਾਮੇ ਕੀਤੇ ਜਾਂਦੇ ਹਨ, ਪਾਰਟੀਆਂ ਮਰਾਈ ਜਾਂਦੀਆਂ ਹਨ, ਉਹਦੀਆਂ ਕਮਜ਼ੋਰੀਆਂ ਫੜ ਕੇ ਉਹਨੂੰ ਆਪਣੀ ਪਾਰਟੀ ਸ਼ਾਮਲ ਕਰ ਲਿਆ ਜਾਂਦਾ ਹੈ। ਜਿਨ੍ਹਾਂ ਲੋਕਾਂ ਨੂੰ ਇਹ ਪਹਿਲਾਂ ਗਾਲਾਂ ਕੱਢਦੇ ਆ 2-3 ਦਿਨ ਪਹਿਲਾਂ, ਉਹ 2-3-4 ਦਿਨ ਬਾਅਦ ਉਹ ਚਿੱਟੇ ਦੁੱਧ ਵਰਗੇ ਹੋ ਜਾਂਦੇ ਨੇ। ਆਹੀ ਰਾਜਨੀਤੀ ਆ। ਅਸੀਂ ਕਹਿੰਦੇ ਵੀਰੇ, ਸਿਆਸਤ 'ਚ ਦੋਰਾਹੇ ਦਾ ਨਾਂ ਚਮਕਿਆ ਹੋਇਆ, ਜਿਨ੍ਹਾਂ ਲੋਕਾਂ ਨੇ ਨਾਂ ਇਹਨਾਂ ਦਾ ਚਮਕਾਇਆ, ਇਹਨੇ ਉਹਨਾਂ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਆ। ਉਰੇ ਕਿਸੇ ਵੀ ਗਲੀ ਚਲ ਜਾਓ, ਕਿਸੇ ਵੀ ਸੜਕ 'ਤੇ ਚਲ ਜਾਓ, ਬੁਰੀ ਹਾਲਤ ਆ। ਸੜਕਾਂ ਤਾਹਾਂ ਚੱਕੀ ਜਾਂਦੇ ਨੇ। ਸੜਕਾਂ ਤਾਹਾਂ ਚੱਕਣ ਨਾਲ ਪਾਣੀ ਦਾ ਹੱਲ ਤਾਂ ਨਹੀਂ ਹੋਣਾ। ਪਾਣੀ ਦਾ ਹੱਲ ਜੋ ਪ੍ਰੋਪਰ ਹੱਲ ਆ, ਉਹ ਕਰਨ।
ਹਾਂਜੀ।
ਨਾ ਸ਼ੁਭਮ ਆ ਜੀ।
ਕੀ ਕਰਦੇ ਹੋ ਤੁਸੀਂ?
ਮੇਰੀ ਉਰੇ ਦੁਕਾਨ ਆ ਮੋਬਾਈਲਾਂ ਦੀ, ਸ਼ਿਵਾਸ ਟੈਲੀਕਮਿਊਨੀਕੇਸ਼ਨ ਦੇ ਨਾਂ 'ਤੇ।
ਅੱਛਾ, ਇਹ ਹੁਣ ਰੋਡ ਪੱਟੇ ਨੂੰ 3-4 ਮਹੀਨੇ ਹੋ ਗਏ।
ਬਿਲਕੁਲ ਜੀ।
ਤੇ ਰੋਡ ਮੁੜ ਕੇ ਨਾ ਬਣਾਇਆ ਗਿਆ, ਨਾ ਰਿਪੇਅਰ ਕੀਤਾ ਗਿਆ। ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਦਿੱਕਤ ਆਉਂਦੀ ਆ ਉਰੇ, ਕਸਟਮਰ ਵਾਕਿੰਗ ਘੱਟ ਗਈ, ਕਿਉਂ ਉਧਰੋਂ ਮੂਹਰੋਂ ਰੋਡ ਟੁੱਟਿਆ ਹੋਇਆ, ਇੱਧਰੋਂ ਪਿੱਛੋਂ ਟੁੱਟਿਆ ਹੋਇਆ, ਇੱਧਰੋਂ ਕੋਈ ਆਉਂਦਾ ਨਹੀਂ ਹੈਗਾ। ਮੇਨ ਮੇਨ ਮਾਰਕੀਟ 'ਚ ਕਸਟਮਰ ਰਹਿ ਗਿਆ ਅਤੇ ਇੱਥੇ ਪਾਣੀ ਮੀਂਹ ਪੈ ਜਾਂਦਾ ਤਾਂ ਪਾਣੀ ਪਾਣੀ ਹੋ ਜਾਂਦਾ ਅਤੇ ਪਾਣੀ ਸੀਵਰੇਜ ਪ੍ਰੋਬਲਮ ਕਦੇ ਹੱਲ ਨਹੀਂ ਹੋਇਆ ਉਰੇ, ਬਹੁਤ ਟਾਈਮ ਤੋਂ ਇੱਦਾਂ ਹੀ ਚੱਲਦਾ ਆ ਰਿਹਾ, ਜਿਹਦੇ ਕਰਕੇ ਕਸਟਮਰ ਵਾਕਿੰਗ ਤਾਂ ਬਿਲਕੁਲ ਘਟੀ ਹੋਈ ਆ। ਉਲਟਾ ਮੱਛਰ, ਪਾਣੀ ਖੜ੍ਹਾ ਰਹਿੰਦਾ, ਉਹਦੇ ਕਰਕੇ ਬਿਮਾਰੀਆਂ ਦਾ ਹੋਰ ਵੀ ਘਰ ਬਣਿਆ ਹੋਇਆ। ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਇਹ ਸੜਕ ਦਾ ਹੱਲ ਕੀਤਾ ਜਾਵੇ ਤਾਂ ਕਿ ਨਹੀਂ, ਹਾਲੇ ਤਾਂ ਫਿਲਹਾਲ ਨਹੀਂ ਹੋਈ ਜੀ ਕੋਈ।
ਨਗਰ ਕੌਂਸਲ ਨਾਲ ਤੁਹਾਡੀ ਗੱਲ ਹੋਈ ਆ ਕੋਈ? ਨਗਰ ਕੌਂਸਲ ਦੇ ਪ੍ਰਧਾਨ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਸੀ ਜਿਹੜਾ ਟੈਂਡਰ ਪੈ ਚੁੱਕਿਆ ਵੀ ਅਗਲੇ ਹਫ਼ਤੇ ਕੰਮ ਸ਼ੁਰੂ ਹੋ ਜਾਊਗਾ। ਉਹਨੂੰ ਵੀ 3 ਮਹੀਨੇ ਹੋਏ ਗੱਲ ਹੋਈ ਨੂੰ, ਅਜੇ ਤੱਕ ਕੋਈ ਇੱਥੇ ਲੱਗਦਾ ਨਹੀਂ ਵੀ ਇੱਥੇ ਕੋਈ ਸੜਕ ਬਣੂਗੀ।
ਇਹ ਤਾਂ ਪ੍ਰਸ਼ਾਸਨ ਜਾਣਦਾ ਜੀ। ਹੁਣ ਅਸੀਂ ਤਾਂ ਫਿਲਹਾਲ ਤਾਂ ਬੇਨਤੀ ਓ ਕਰ ਸਕਦੇ ਹਾਂ ਵੀ ਰਿਕੁਐਸਟ ਕਰ ਸਕਦੇ ਹਾਂ ਵੀ ਹੰਬਲੀ ਬਹੁਤ ਵੀ ਜਲਦੀ ਤੋਂ ਜਲਦੀ ਕੰਮ ਕਰਿਆ ਜਾਵੇ ਤਾਂ ਕਿ ਦੁਕਾਨਦਾਰਾਂ ਦਾ ਹੱਲ ਵੀ ਹੋ ਸਕੇ, ਤਾਂ ਕਿ ਕਸਟਮਰ ਵਾਕਿੰਗ ਵੱਧ ਸਕੇ। ਇੱਧਰ ਪਿੱਛੇ ਸਾਈਡ ਕੰਮ ਹੈ ਨਹੀਂ ਗਾ, ਮੂਹਰੇ ਮੂਹਰੇ ਕੰਮ ਆ। ਫਿਰ ਬਾਅਦ 'ਚੋਂ ਬਿਮਾਰੀਆਂ ਦਾ ਘਰ ਬਣਦਾ ਇਹਦਾ।
ਭਰਾ ਜੀ, ਲੱਗਦਾ ਕਿ ਜਿਹੜੀਆਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੇ, ਸ਼ਹਿਰ ਦੀਆਂ ਸਮੱਸਿਆਵਾਂ ਨੇ, ਉਹਨੂੰ ਲੈ ਕੇ ਨਗਰ ਕੌਂਸਲ ਸੰਜੀਦਾ ਨਹੀਂ ਹੈ।